ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ toor boutique tungan ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਲਓ ਜੀ, ਅੱਜ ਆਪਾਂ ਕਰਦੇ ਹਾਂ co-ord set ਦੀ ਕਟਿੰਗ ਤੇ ਤੁਹਾਨੂੰ ਦਿਖਾਉਣੇ ਆ ਚੰਗੀ ਤਰ੍ਹਾਂ। ਤੁਸੀਂ ਕਟਿੰਗ ਤੇ ਸਟਿਚਿੰਗ ਦੇਖਿਓ। ਤੇ ਸੱਤ ਇੰਚ ਮੈਂ ਲੈਂਥ ਰੱਖੀ ਹੈਗੀ ਤੇ ਚੌਂਤੀ ਇੰਚ ਤਿਆਰ ਰਹਿ ਜੂ। ਤੁਸੀਂ ਸ਼ਾਰਟ ਵੀ ਰੱਖ ਸਕਦੇ, ਮੈਂ ਥੋੜ੍ਹਾ ਜਿਹਾ ਲੈਂਥ ਜਿਹੜੀ ਵੱਧ ਰੱਖੀ ਹੈਗੀ। ਤੇ ਮੈਂ ਰੱਖੂੰਗੀ ਇੱਕ ਇੰਚ ਘੇਰਾ ਤੇ ਸ਼ਰਟ ਦਾ ਘੇਰਾ ਆਪਣਾ ਵੀਹ ਇੰਚ ਤਿਆਰ ਸੀਗਾ ਤੇ ਮੈਂ ਇੱਕ ਇੰਚ ਐਕਸਟਰਾ ਰੱਖੂੰਗੀ। co-ord set ਥੋੜ੍ਹਾ ਜਿਹਾ ਲੂਜ ਹੁੰਦਾ, ਖੁੱਲ੍ਹਾ ਹੁੰਦਾ ਹੈਗਾ। ਤੇ ਤੀਰਾ ਸਾਢੇ ਛੇ ਇੰਚ ਰੱਖਦੀ ਹੁੰਦੀ ਹਾਂ ਮੈਂ ਆਮ ਸ਼ਰਟ ਦਾ। ਤੇ ਜਿਵੇਂ ਮੇਰਾ ਇਹ ਆਪਣਾ co-ord set ਹੈਗਾ ਤੇ ਸਾਢੇ ਸੱਤ ਇੰਚ ਤੀਰਾ ਰੱਖੂੰਗੀ। ਸੱਤ ਇੰਚ ਦੀ ਨਿਸ਼ਾਨੀ ਆਪਾਂ ਲੰਬਾਈ ਲੋਟ ਲਗਾ ਲਾਂਗੇ। ਲਓ ਜੀ, ਇਹਨੂੰ ਬਣਾ ਲਾਂਗੇ ਬਾਕਸ। ਤੁਸੀਂ ਘਰ ਵਿੱਚ ਸਟਿਚਿੰਗ ਕਰਨਾ ਜਾਣਦੇ ਹੋ, ਤੁਸੀਂ ਆਰਾਮ ਨਾਲ ਘਰੇ ਬਣਾ ਸਕਦੇ ਹੋਗੇ। ਤੁਸੀਂ ਸਾਡੇ ਕੋਲ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਮੈਂ ਇੱਥੇ ਨੈਕ ਨੈਕ ਦਾ ਨਿਸ਼ਾਨ ਵੀ ਲਗਾਉਂਗੀ। ਤੁਸੀਂ ਕਾਲਰ ਵਾਲਾ ਨੈਕ ਵੀ ਬਣਾ ਸਕਦੇ ਹੋ ਤੇ ਪੱਟੀ ਵਾਲਾ ਵੀ ਬਣਾ ਸਕਦੇ ਹੋਗੇ ਤੇ ਬੋਟ ਨੈਕ ਵੀ ਬਣਾ ਸਕਦੇ ਹੋਗੇ, ਜਿਵੇਂ ਤੁਹਾਨੂੰ ਠੀਕ ਲੱਗਦਾ ਬਣਾ ਸਕਦੇ ਹੋਗੇ। ਤੇ ਮੈਂ ਇੱਥੇ ਬੁਕਰਮ ਦਾ ਕੱਟ ਕੇ ਬਣਾਉਂਗੀ। ਤੇ ਮੈਂ ਗਲੇ ਦੀ ਜਿਹੜਾ ਫਰੰਟ ਵਾਲਾ ਗਲਾ ਮੈਂ ਰੱਖੂੰਗੀ ਚਾਰ ਇੰਚ ਤੇ ਤੁਸੀਂ ਘੱਟ ਵੀ ਰੱਖ ਸਕਦੇ ਹੋਗੇ, ਜਿਵੇਂ ਤੁਹਾਨੂੰ ਪਹਿਨਣਾ ਪਸੰਦ ਹੈਗਾ। ਤੇ ਇੱਥੇ ਛਾਤੀ ਦੀ ਫਿਟਿੰਗ ਦਾ ਨਿਸ਼ਾਨ ਲਗਾਉਣਾ ਗਾ। ਉੱਨੀ ਇੰਚ ਛਾਤੀ ਤਿਆਰ ਹੁੰਦੀ ਹੈ, ਮੈਂ ਇੱਥੇ ਰੱਖੂੰਗੀ ਵੀਹ ਇੰਚ, ਇੱਕ ਇੰਚ ਲੂਜ ਰੱਖੂੰ। ਤੇ ਇਹਦੇ ਵਿੱਚ ਪਲੇਟਾਂ ਨਹੀਂ ਪਾਉਣੀ ਹੈਗੀਆਂ, ਤੁਸੀਂ ਸਿੱਧੀਆਂ ਪਲੇਟਾਂ ਪਾ ਸਕਦੇ ਹੋ, ਤੁਹਾਨੂੰ ਪਸੰਦ ਨਹੀਂ ਹੈਗੀਆਂ ਤੇ ਮੈਂ ਪਲੇਟਾਂ ਨਹੀਂ ਪਾਉਂਗੀ। ਇੱਥੇ ਮੈਂ ਰੱਖੂੰ ਸਾਢੇ ਨੌ ਇੰਚ। ਤੁਸੀਂ ਸਿੱਧੀ ਸਿਲਾਈ ਵੀ ਲਗਾ ਸਕਦੇ ਹੋ ਜੇ ਕਾਟ ਨਹੀਂ ਪਾਉਣੀ ਇੱਥੋਂ। ਜੇ ਤੁਹਾਨੂੰ ਥੋੜ੍ਹਾ ਜਿਹਾ ਫਿਟਿੰਗ ਪਸੰਦ ਆ, ਫਿਟਿੰਗ ਵੀ ਬਣਾ ਸਕਦੇ ਹੋ ਇੱਥੋਂ ਪੰਦਰਾਂ ਇੰਚ। ਤੇ ਹਿੱਪ ਮੇਰੀ ਹੁੰਦੀ ਵੀਹ ਇੰਚ ਤਿਆਰ, ਮੈਂ ਰੱਖੂੰਗੀ ਸਾਢੇ ਦਸ ਇੰਚ। ਤੇ ਸਾਰੇ ਪਾਸੇ ਇੱਕ ਇੱਕ ਇੰਚ ਦੀ ਲੂਜਿੰਗ ਰੱਖ ਲਈ ਹੈਗੀ, ਇੱਕ ਇੰਚ ਸ਼ਰਟ ਦੇ ਨਾਲੋਂ ਵੱਧ ਰੱਖਿਆ ਹੈਗਾ। ਲਓ ਜੀ, ਇੱਥੇ ਆਪਾਂ ਸਾਈਡ ਵਾਲੀ ਨਿਸ਼ਾਨੀ ਲਗਾ ਦਿੰਦੇ ਹੈਗੇ। ਨੀਚੇ ਆਪਾਂ ਫੋਲਡ ਕਰਾਂਗੇ, ਤਰਪਾਈ ਨਹੀਂ ਕਰਦੇ ਹੈਗੇ, ਬਸ ਐਵੇਂ ਫੋਲਡ ਕਰ ਦਾਂਗੇ। ਇਸ ਨੂੰ ਜ਼ਿਆਦਾ ਮਾਰਜਨ ਦੀ ਲੋੜ ਨਹੀਂ ਹੈਗੀ, ਸਵਾ ਇੰਚ ਡੇਢ ਇੰਚ ਮਾਰਜਨ ਬਹੁਤ ਹੈਗਾ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟ। ਤੁਸੀਂ ਗਲੇ 'ਤੇ ਮੈਂ ਪੱਟੀ ਵੀ ਲਗਾ ਸਕਦੇ ਹੋਗੇ ਤੇ ਕਾਲਰ ਵੀ ਲਗਾ ਸਕਦੇ ਹੋਗੇ, ਤੇ ਤੁਸੀਂ ਬੋਟ ਨੈਕ ਬਣਾਉਣਾ ਜਾਂ ਤੁਸੀਂ ਕੋਈ ਡਿਜ਼ਾਈਨ ਵਾਲਾ ਬਣਾਉਣਾ, ਡਿਜ਼ਾਈਨ ਵਾਲਾ ਬਣਾ ਸਕਦੇ ਹੋਗੇ। ਤੇ ਮੈਂ ਦੋ ਇੰਚ ਨੀਚੋਂ ਫੋਲਡਿੰਗ ਵਾਸਤੇ ਨਿਸ਼ਾਨ ਲਗਾ ਦਿੰਦੀ ਹੈਗੀ, ਕਿਉਂਕਿ ਫਿਰ ਆਪਾਂ ਨੂੰ ਸਿਲਾਈ ਕਰਨ ਵੇਲੇ ਸੌਖਾ ਹੋ ਜਾਂਦਾ ਗਾ ਫੋਲਡ ਕਰਨਾ। ਤੇ ਅੱਧਾ ਇੰਚ ਮਾਰਜਨ ਉੱਪਰ ਚਲੇ ਜਾਊਗਾ। ਮੈਂ ਢਾਈ ਇੰਚ ਜਿਹੜਾ ਮਾਰਜਨ ਵੱਧ ਰੱਖਿਆ ਸੀ ਸਿਲਾਈ ਵਾਸਤੇ। ਲਓ ਜੀ, ਹੁਣ ਆਪਾਂ ਮੋਢੇ ਦੇ ਜਿਹੜੇ ਕੱਟ ਪਾ ਦਿੰਦੇ ਹੈਗੇ। ਬੈਕ ਵਾਲੇ ਪੱਲੇ ਦੀ ਕਾਟ ਪਾ ਦਿੰਦੇ ਹਾਂ ਤੇ ਫਰੰਟ ਵਾਲੇ ਦੀ ਪਾ ਦਿੰਦੇ ਹੈਗੇ। ਤੇ ਮੈਂ ਜ਼ਿਆਦਾ ਡੀਪ ਨਹੀਂ ਰੱਖੂੰਗੀ, ਕਿਉਂਕਿ ਕੋਟ ਸੈੱਟ ਥੋੜ੍ਹਾ ਜਿਹਾ ਖੁੱਲ੍ਹਾ ਵਧੀਆ ਲੱਗਦਾ ਗਾ। ਤੁਸੀਂ ਇਹਦਾ ਹਾਫ ਕਰਕੇ ਹਾਫ ਤੇ ਨਿਸ਼ਾਨੀ ਲਗਾ ਕੇ ਫਰੰਟ ਪੱਲੇ ਦੀ ਜਿਹੜੀ ਕਾਟ ਪਾਈ ਪਾਈ ਜਾਂਦੀ ਹੈਗੀ। ਲਓ ਜੀ, ਇੱਥੇ ਆਪਣੀ ਹੋ ਗਈ ਕੋਟ ਸੈੱਟ ਦੀ ਕਮੀਜ਼ ਦੀ ਕਟਿੰਗ ਹੋ ਗਈ ਹੈਗੀ। ਤੇ ਫਿਰ ਆਪਾਂ ਕੋਈ ਥੋੜ੍ਹੀ ਬਹੁਤੀ ਹੈਗਾ ਸੈਟਿੰਗ ਕਰ ਦਿੰਦੇ ਹੈਗੇ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕੋਟ ਸੈੱਟ ਦੀ ਕਟਿੰਗ ਕਰ ਸਕਦੇ ਹੈਗੇ। ਤੇ ਇਹਦੇ ਵਿੱਚ ਕੋਈ ਜਿਹੜਾ ਫਰੰਟ ਪੱਲਾ ਡਾਊਨ ਨਹੀਂ ਰੱਖਿਆ ਜਾਂਦਾ, ਜਿਵੇਂ ਆਪਾਂ ਸ਼ਰਟ ਦੀ ਜੋ ਕਟਾਈ ਕਰਦੇ ਹਾਂ ਤੇ ਜਿਹੜਾ ਫਰੰਟ ਵਾਲਾ ਪੱਲਾ ਡਾਊਨ ਰੱਖਦੇ ਹੈਗੇ ਅੱਧਾ ਪੌਣਾ ਇੰਚ, ਤੇ ਇਹਦੇ ਆਪਾਂ ਇੱਕ ਸਾਰ ਰੱਖਾਂਗੇ ਪੱਲੇ ਦੋਨੇ, ਕੋਈ ਘੱਟ ਵੱਧ ਨਹੀਂ ਰੱਖਦੇ ਹੈਗੇ। ਤੁਸੀਂ ਥੋੜ੍ਹੀ ਜਿਹੀ ਕਾਟ ਪਾਉਣੀ ਪਾ ਸਕਦੇ ਹੋਗੇ, ਤੇ ਮੈਂ ਬਿਲਕੁਲ ਥੋੜ੍ਹੀ ਜਿਹੀ ਕਾਟ ਪਾਈ ਹੈ, ਕਿਉਂਕਿ ਉੱਪਰ ਜਿਹੜੇ ਮੋਢੇ ਨਹੀਂ ਫੁੱਲਦੇ ਫਿਰ, ਜੇ ਆਪਾਂ ਐਵੇਂ ਰੱਖ ਦਿੰਦੇ ਥੋੜ੍ਹੇ ਉੱਪਰੋਂ ਮੋਢੇ ਜਿਹੜੇ ਆਪਣੇ ਫੁੱਲਣ ਲੱਗ ਜਾਂਦੇ ਨੇਗੇ।
ਤੇ ਪਿੱਛੇ ਵਾਲਾ ਗਲਾ ਮੈਂ ਕੱਟ ਦਿੰਦੀ ਹੈਗੀ। ਜੇ ਤੁਸੀਂ ਪੱਟੀ ਲਗਾਉਣੀ ਹੈਗੀ, ਪੱਟੀ ਵਾਲਾ ਗਲਾ ਬਣਾਉਣਾ ਗਾ, ਬਟਨ ਵਾਲਾ। ਤੇ ਲਓ ਜੀ, ਆਪਣੀ ਸ਼ਰਟ ਦੀ ਕਟਿੰਗ ਹੋ ਗਈ ਹੈਗੀ ਤੇ ਹੁਣ ਸਟਿਚਿੰਗ ਕਰਾਂਗੇ ਤੇ ਬਾਹਾਂ ਦੀ ਕਟਿੰਗ ਕਰਾਂਗੇ। ਲਓ ਜੀ, ਬਾਹਾਂ ਦੀ ਕਟਿੰਗ ਕਰ ਦਿੱਤੀ ਆਪਾਂ ਨੇ ਤੇ ਮੈਂ ਹਾਫ ਬਾਜੂ ਦੀ ਕਟਿੰਗ ਕੀਤੀ ਹੈਗੀ। ਤੇ ਮੈਂ ਨੌ ਇੰਚ ਜਿਹੜੀ ਬਾਜੂ ਤਿਆਰ ਰੱਖੂੰਗੀ, ਨੌ ਸਾਢੇ ਨੌ ਇੰਚ। ਚਲੋ ਚਲੋ ਜੀ, ਹੁਣ ਆਪਾਂ ਕਰਦੇ ਹਾਂ ਸਟਿਚਿੰਗ। ਵੀਡੀਓ ਦੇ ਐਂਡ ਤੁਸੀਂ ਜ਼ਰੂਰ ਬਣੇ ਰਹੋ। ਲਓ ਜੀ, ਪੇਸਟਿੰਗ ਪੇਪਰ ਨਾਲ ਵਾਲਾ ਗਲਾ ਕੱਟ ਲਿਆ ਹੈਗਾ ਤੇ ਐਵੇਂ ਨੀਚੋਂ ਵੀ ਸ਼ੇਪ ਦੇ ਕੇ ਗੋਲ ਗਲੇ ਨੂੰ ਡਿਜ਼ਾਈਨ ਕਰ ਦਿੱਤਾ ਹੈਗਾ। ਕਿਉਂਕਿ ਇਹਦੇ ਵਿੱਚ ਪਲੇਟਾਂ ਨਹੀਂ ਪੈਂਦੀਆਂ ਹੈਗੀਆਂ। ਤੇ ਬਸ ਪਹਿਲਾਂ ਗਲਾ ਬਣਾ ਕੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਕੋਟ ਸੈੱਟ ਬਣ ਜਾਂਦਾ ਹੈ। ਤੁਸੀਂ ਪੱਟੀ ਵਾਲਾ ਗਲਾ ਵੀ ਬਣਾ ਸਕਦੇ ਹੋ, ਕਾਲਰ ਵੀ ਲਗਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਉਹ ਬਣਾ ਸਕਦੇ ਹੋ ਗਲੇ ਨੂੰ। ਤੇ ਨਾਲ ਦੀ ਨਾਲ ਪਿੱਛੇ ਵਾਲਾ ਗਲਾ ਵੀ ਤਿਆਰ ਕਰ ਲੈਂਦੇ ਹਾਂ। ਤੇ ਰੇਬ ਲੀਰ ਮੈਂ ਕੱਟ ਲਈ ਹੈਗੀ। ਤੁਸੀਂ ਸਾਰੇ ਗਲੇ ਦੀ ਵੀ ਰੇਬ ਲੀਰ ਲਗਾ ਕੇ ਇਹਨੂੰ ਬਾਹਰ ਨੂੰ ਫੋਲਡ ਕਰਕੇ ਮੋੜ ਸਕਦੇ ਹੋਗੇ। ਜੇ ਤੁਹਾਨੂੰ ਨਹੀਂ ਬੁਕਰਮ ਪਾਉਣੀ ਹੈਗੀ ਤਾਂ ਉਹ ਵੀ ਬਹੁਤ ਵਧੀਆ ਲੱਗਦਾ ਗਾ। ਛੋਟਾ ਨੈਕ ਰੱਖ ਕੇ ਬਸ ਐਵੇਂ ਰੇਬ ਲੀਰ ਲਾ ਕੇ ਤੇ ਉਹਨੂੰ ਬਾਹਰ ਕੱਢ ਕੇ ਸਿਲਾਈ ਲਗਾ ਕੇ ਬਹੁਤ ਵਧੀਆ ਬਣ ਜਾਂਦਾ ਗਲਾ ਵੀ, ਤੇ ਵੀ ਬਹੁਤ ਸੋਹਣਾ ਲੱਗਦਾ ਬਣਾਇਆ ਕੋਟ ਸੈੱਟ ਦਾ ਗਲਾ। ਤੇ ਨੀਚੇ ਪੱਟੀ ਵੀ ਲਗਾ ਸਕਦੇ ਹੋਗੇ ਤੇ ਤੁਸੀਂ ਬਸ ਵੈਸੇ ਵੀ ਫੋਲਡ ਕਰ ਸਕਦੇ ਹੋ। ਜ਼ਿਆਦਾ ਡੀਪ ਨੈਕ ਨਹੀਂ ਵਧੀਆ ਲੱਗਦਾ ਕੋਟ ਸੈੱਟ ਦਾ, ਬਸ ਨੋਰਮਲ ਨੈਕ ਹੋਵੇ ਢਾਈ ਤਿੰਨ ਇੰਚ ਦਾ ਵਧੀਆ ਲੱਗਦਾ ਗਾ। ਤੇ ਫਰੰਟ ਗਲੇ ਦੀ ਆਪਾਂ ਕਰ ਦਿੰਦੇ ਕਟਿੰਗ। ਲਓ ਜੀ, ਆਪਣੇ ਗਲੇ ਦੋਨੇ ਰੈਡੀ ਹੋ ਗਏ ਨੇਗੇ ਤੇ ਹੁਣ ਆਪਾਂ ਲਗਾ ਦਿੰਦੇ ਹਾਂ ਸਾਈਡ ਵਾਲੀਆਂ ਸਿਲਾਈਆਂ।
ਤੇ ਮੋਢੇ ਦੀ ਸਿਲਾਈ ਲਗਾ ਦਿੱਤੀ ਹੈਗੀ। ਤੇ ਤੁਸੀਂ ਪਹਿਲਾਂ ਬਾਜੂ ਵੀ ਜੜ ਸਕਦੇ ਹੋਗੇ, ਜੇ ਤੁਸੀਂ ਅੰਦਰ ਜਿਹੜੀ ਮਾਰਜਨ ਘੱਟ ਰੱਖਿਆ ਹੈਗਾ, ਪਹਿਲਾਂ ਬਾਜੂ ਜੜ ਕੇ ਬਾਅਦ ਵਿੱਚ ਵੀ ਬਾਜੂ ਦੇ ਨਾਲ ਹੀ ਜਿਹੜੀ ਤੁਸੀਂ ਸਾਈਡ ਸਿਲਾਈ ਲਗਾ ਸਕਦੇ ਹੋਗੇ। ਤੇ ਸਾਈਡ ਸਿਲਾਈ ਪਹਿਲਾਂ ਲਗਾ ਕੇ ਤੁਸੀਂ ਬਾਅਦ ਵਿੱਚ ਵੀ ਬਾਜੂ ਲਗਾ ਸਕਦੇ ਹੋਗੇ, ਜਿਵੇਂ ਆਪਣੇ ਰੈਡੀਮੇਡ ਹੁੰਦੇ ਨੇ ਐਵੇਂ ਵੀ ਬਣਾ ਸਕਦੇ ਹੋਗੇ। ਤੇ ਪਹਿਲਾਂ ਸਿਲਾਈ ਲਗਾ ਕੇ ਸਾਈਡ ਵਾਲੀ, ਫਿਰ ਉਸ ਤੋਂ ਬਾਅਦ ਵੀ ਜਿਹੜੇ ਬਾਜੂ ਜੜ ਸਕਦੇ ਹੋਗੇ। ਜੇ ਤੁਹਾਡਾ ਮਾਰਜਨ ਘੱਟ ਰੱਖਿਆ ਹੈ, ਤੁਸੀਂ ਨਾਲ ਦੀ ਨਾਲ ਜਿਹੜੀ ਬਾਜੂ ਜੜ ਕੇ ਪਹਿਲਾਂ ਤੇ ਫਿਰ ਬਾਜੂ ਦੇ ਨਾਲ ਹੀ ਤੁਸੀਂ ਸਾਈਡ ਵਾਲੀ ਸਿਲਾਈ ਲਗਾ ਸਕਦੇ ਹੋਗੇ। ਲਓ ਜੀ, ਆਪਾਂ ਡਬਲ ਸਿਲਾਈ ਲਗਾ ਦਿੰਦੇ ਹੈਗੇ। ਤੇ ਬਹੁਤ ਸੌਖੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ, ਬੱਚਿਆਂ ਦੇ ਬਣਾ ਸਕਦੇ ਹੈਗੇ ਤੇ ਆਪਣੇ ਬਣਾ ਸਕਦੇ ਹੈਗੇ। ਬਹੁਤ ਈਜੀ ਤਰੀਕੇ ਨਾਲ ਜਿਹੜੇ ਕੋਟ ਸੈੱਟ ਤਿਆਰ ਹੋ ਜਾਂਦੇ ਨੇਗੇ। ਲਓ ਜੀ, ਆਪਾਂ ਦੂਸਰੀ ਸਾਈਡ ਵੀ ਸਿਲਾਈ ਲਗਾ ਦਿੰਦੇ ਹੈਗੇ, ਦੋਨੇ ਸਿਲਾਈਆਂ ਕੰਪਲੀਟ ਕਰ ਦਿੰਦੇ ਹੈਗੇ। ਲਓ ਜੀ, ਆਪਣੇ ਨੀਚੇ ਫੋਲਡ ਕਰ ਦਿੰਦੇ ਹਾਂ ਤੇ ਤਰਪਾਈ ਨਹੀਂ ਕਰਾਂਗੇ, ਬਸ ਸਿਲਾਈਆਂ ਲਗਾ ਦਾਂਗੇ। ਤੇ ਹੁਣ ਆਪਾਂ ਕਰ ਦਾਂਗੇ ਨਿਸ਼ਾਨੀ ਲਗਾ ਕੇ ਘੇਰੇ ਦੀ ਚਾਕ ਫੋਲਡ, ਤੇ ਬਸ ਆਪਣਾ ਕੋਟ ਸੈੱਟ ਤਿਆਰ ਹੋ ਗਿਆ। ਤੇ ਉਸ ਤੋਂ ਬਾਅਦ ਬਾਜੂ ਜੜ ਦਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕੋਟ ਸੈੱਟ ਘਰੇ ਬਣਾ ਸਕਦੇ ਹੈਗੇ, ਬੱਚਿਆਂ ਦੇ ਬਣਾ ਸਕਦੇ ਹੈਗੇ। ਬਹੁਤ ਵਧੀਆ ਸੋਹਣੇ ਡਿਜ਼ਾਈਨ ਕਰਕੇ ਤੁਸੀਂ ਲੈਸ ਵੀ ਲਗਾ ਸਕਦੇ ਹੋ ਨੀਚੇ। ਤੇ ਤੁਸੀਂ ਇਹ ਬੈਕ ਵਾਲਾ ਜਿਹੜਾ ਪੱਲਾ ਗਾ ਉਹ ਵੱਧ ਵੀ ਰੱਖ ਸਕਦੇ ਹੋ ਦੋ ਇੰਚ, ਉਹ ਵੀ ਬਹੁਤ ਵਧੀਆ ਲੱਗਦਾ। ਤੇ ਨੀਚੇ ਜੇ ਘੇਰਾ ਗੋਲ ਰੱਖਣਾ ਤਾਂ ਘੇਰਾ ਗੋਲ ਬਣਾ ਸਕਦੇ ਹੈਗੇ। ਤੇ ਬਹੁਤ ਤਰੀਕੇ ਨਾਲ ਆਪਾਂ ਡਿਜ਼ਾਈਨ ਕਰ ਸਕਦੇ ਹਾਂ ਕੋਟ ਸੈੱਟ ਨੂੰ। ਲਓ ਜੀ, ਬਾਜੂ ਜੜ ਦਿੰਦੇ ਹੈਗੇ ਤੇ ਆਪਣਾ ਕੋਟ ਸੈੱਟ ਜਿਹੜਾ ਤਿਆਰ ਹੋ ਗਿਆ। ਤੁਸੀਂ ਸਾਡੇ ਕੋਲੋਂ ਲੈ ਕੇ ਫੈਬਰਿਕ ਤੁਸੀਂ ਕੋਟ ਸੈੱਟ ਤਿਆਰ ਕਰਵਾ ਸਕਦੇ ਹੋ ਆਪਣੇ, ਤੇ ਆਪਣਾ ਕੱਪੜਾ ਲੈ ਕੇ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ ਤੇ ਸਾਡੇ ਕੋਲ ਲੈ ਕੇ ਵੀ ਤਿਆਰ ਕਰਵਾ ਸਕਦੇ ਹੋ। ਤੇ ਤੁਸੀਂ ਸਾਡੇ ਕੋਲ ਸੋਹਣੇ ਸੋਹਣੇ ਸੂਟ ਲੈ ਸਕਦੇ ਹੋਗੇ। ਤੇ ਪਲੀਜ਼ ਚੈਨਲ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਾਂ ਦੂਸਰੀ ਬਾਜੂ ਜੜ ਦਿੰਦੇ ਹੈਗੇ।
ਲਓ ਜੀ, ਆਪਣਾ co-ord set ready ਹੋ ਗਿਆ ਹੈਗਾ ਤੇ ਨੈਕਸਟ ਵੀਡੀਓ ਵਿੱਚ ਆਪਾਂ ਬਣਾਵਾਂਗੇ ਪਲਾਜੋ, ਤੁਸੀਂ ਉਹਦੀ ਵੀ ਕਟਿੰਗ ਤੇ ਸਟਿਚਿੰਗ ਦੇਖ ਲਿਓ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਵੀ ਲੱਗੀ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਏ।